ਇਹ ਇੱਕ ਗੁਰਸੇਵਕ ਸਿੰਘ ਨੇ, ਗ੍ਰੀਨ ਸਿਟੀ ਰਾਏਕੋਟ ਦੇ ਰਹਿਣ ਵਾਲੇ, ਇਹਨਾਂ ਨੇ Anti Corruption Action Line Punjab Government ਦੀ ਤੇ ਕੰਪਲੇਂਟ ਦਿੱਤੀ ਸੀ ਵੀ ਇੱਕ ਪਟਵਾਰੀ ਹੈਗਾ ਜਸਪ੍ਰੀਤ ਸਿੰਘ, ਰਾਏਕੋਟ ਲੱਗਾ। ਇਹਨਾਂ ਨੇ ਫਰਦ ਚਾਹੀਦੀ ਸੀ ਔਰ ਕੋਈ ਰੈਵਨਿਊ ਦੇ ਪੇਪਰ ਇਹਨਾਂ ਨੇ ਅਪਲਾਈ ਕੀਤੇ ਸੀਗੇ ਔਰ ਪੰਜ ਹਜ਼ਾਰ ਰੁਪਇਆ ਇਹ ਮੰਗਦਾ ਸੀਗਾ। ਇਹਨਾਂ ਦਾ ਇੱਕ ਕਰਿੰਦਾ ਹੈਗਾ ਲਾਡੀ, ਉਹਦੇ ਥਰੂ ਇਹਨੇ ਪੈਸੇ ਲਏ ਆ। ਇਹਨੇ ਪੰਜ ਹਜ਼ਾਰ ਰੁਪਇਆ ਲੈ ਕੇ ਇਹਨਾਂ ਨੇ ਫਿਰ ਪੈਸੇ ਦੇਣ ਤੋਂ ਬਾਅਦ ਇਹਦੀ ਵੀਡੀਓ ਵਗੈਰਾ ਬਣਾ ਲਈ ਸੀਗੀ ਔਰ ਐਂਟੀ ਕਰਪਸ਼ਨ ਐਕਸ਼ਨ ਲਾਈਨ ਤੇ ਕੰਪਲੇਂਟ ਦਰਜ ਕਰਾਈ ਸੀ, ਜਿਹਦੀ ਵੈਰੀਫਿਕੇਸ਼ਨ ਕੀਤੀ ਗਈ ਹੈ ਡੀਐਸਪੀ ਰੇਂਜ ਵਨ ਅਸ਼ਵਨੀ ਕੁਮਾਰ ਵੱਲੋਂ। ਔਰ ਜਦੋਂ ਵੈਰੀਫਿਕੇਸ਼ਨ ਕੀਤੀ ਗਈ ਤੇ ਹਾਲਾਤ ਸਹੀ ਪਾਏ ਗਏ ਨੇ ਔਰ ਮੁਕੱਦਮਾ ਦਰਜ ਕਰਤਾ ਹੈਗਾ ਜਿਹੜਾ ਜਸਪ੍ਰੀਤ ਸਿੰਘ ਪਟਵਾਰੀ ਹੈ, ਸੱਤ ਪੀਸੀ ਐਕਟ ਦੇ ਤਹਿਤ, ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ ਦੇ ਤਹਿਤ, ਔਰ ਇਹਨੂੰ ਪਟਵਾਰੀ ਨੂੰ ਗ੍ਰਿਫਤਾਰ ਵੀ ਕਰ ਲਿਆ। ਕੱਲ੍ਹ ਨੂੰ ਇਹਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ।
ਹੋਰ ਵੀ ਕੋਈ ਗੱਲ ਸਾਹਮਣੇ ਆਈ ਸਰ, ਕੋਈ ਹੋਰ ਅਫਸਰ ਕੋਈ ਇਹਨਾਂ ਰਲਿਆ?
ਇਹ ਜਸਪ੍ਰੀਤ ਜਿਹੜਾ ਪਟਵਾਰੀ ਹੈ, ਪਤਾ ਲੱਗਾ ਇਹ ਤੇ ਪਹਿਲਾਂ ਵੀ ਟਰੈਪ ਦਾ ਪਰਚਾ ਹੋ ਚੁੱਕਾ ਹੈ, ਅਹ ਲੁਧਿਆਣੇ ਵਿੱਚ ਹੀ ਹੋ ਚੁੱਕਾ। ਉਹਦੇ ਬਾਰੇ ਵੀ ਸਾਰੀ ਈਓ ਵਿੰਗ ਜਿਹੜਾ ਸਾਡਾ ਬਣਿਆ ਹੋਇਆ, ਉੱਥੇ ਲਾਗੇ ਦਾ ਪਰਚਾ ਹੋ ਚੁੱਕਾ ਪਹਿਲਾਂ ਵੀ। ਬਾਕੀ ਹੋਰ ਵੀ ਇਹਦੀ ਜਾਣਕਾਰੀ ਕੀਤੀ ਜਾ ਰਹੀ ਹੈ ਹਾਸਲ।
ਠੀਕ ਸਰ।